ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking channel ਦੇ ਵਿੱਚ। ਤੇ ਸਾਰਿਆਂ ਤੋਂ ਪਹਿਲਾਂ ਜੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਤੁਹਾਨੂੰ ਲੱਖ ਲੱਖ ਵਧਾਈਆਂ ਹੋਣ ਜੀ ਸਾਰੇ ਭੈਣ ਭਰਾਵਾਂ ਨੂੰ, ਤੇ ਵਾਹਿਗੁਰੂ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਜੀ। ਤੇ ਅੱਜ ਆਪਾਂ ਗੁਰਪੁਰਬ ਦੇ ਖੁਸ਼ੀ ਦੇ ਵਿੱਚ ਹੀ ਆਪਾਂ ਤੁਹਾਡੇ ਲਈ ਨਾਲ ਖੀਰ ਦੀ recipe ਆ ਜਿਹੜੀ ਉਹ ਸ਼ੇਅਰ ਕਰ ਦਿਆਂਗੇ। ਮਿੱਠਾ ਬਣਾਵਾਂਗੇ ਅੱਜ ਆਪਾਂ ਪਾਤਸ਼ਾਹ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ। ਤੇ ਤੁਸੀਂ video ਚੰਗੀ ਲੱਗੀ ਤਾਂ ਸਾਰੀ ਦੇਖਿਓ, ਸ਼ੇਅਰ ਵੀ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤੇ ਲਾਈਕ ਜ਼ਰੂਰ ਕਰਿਓ video ਨੂੰ ਚੰਗੀ ਲੱਗੀ ਤਾਂ। ਤੇ ਸਾਰਿਆਂ ਤੋਂ ਪਹਿਲਾਂ ਜੀ ਆਪਾਂ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਨਾ ਦੋ ਕੁ ਬੂੰਦਾਂ ਤੇ ਉਹਦੇ ਵਿੱਚ ਅੱਧਾ ਕਿੱਲੋ ਦੁੱਧ ਪਾ ਲਾਂਗੇ। ਆਪਾਂ ਥੋੜ੍ਹੀ ਅਲੱਗ ਤਰੀਕੇ ਨਾਲ ਖੀਰ ਬਣਾ ਕੇ ਤਿਆਰ ਕਰਾਂਗੇ, ਟੇਸਟ ਆ ਜਿਹੜਾ ਇਹਦਾ ਬਹੁਤ ਹੀ ਵਧੀਆ ਹੁੰਦਾ ਹੈ। ਤੇ ਆਪਾਂ ਸਾਰੇ ਰਾਤ ਜਿਹੜੇ ਆਪਣੇ ਚੌਲ ਸੀਗੇ ਉਹਨਾਂ ਨੂੰ ਭਿਉਂ ਕੇ ਰੱਖਿਆ ਸੀਗਾ ਤੇ ਬਿਲਕੁਲ ਮੈਸ਼ ਕਰ ਲਾਂਗੇ। ਹੁਣ ਆਪਾਂ ਇਹਨੂੰ ਜਮ੍ਹਾਂ ਚੂਰਾ ਬਣਾ ਲਾਂਗੇ ਆਪਣੇ ਚੌਲਾਂ ਨੂੰ ਤੇ ਫਿਰ ਇਹਨਾਂ ਨੂੰ 4-5 ਵਾਰੀ ਆਪਣਾ ਧੋ ਲਾਂਗੇ। ਰਾਤ ਦੇ ਭਿਉਂਤੇ ਪਏ ਆ, ਇਹ ਬਿਲਕੁਲ ਸੌਫਟ ਹੋ ਚੁੱਕੇ ਆਪਣੇ ਜਿਹੜੇ ਚੌਲ ਆ। ਤੇ ਆਪਣੇ ਹੁਣ ਜਿਹੜਾ ਦੁੱਧ ਆ ਉਹਨੂੰ ਉਬਾਲ ਆ ਗਿਆ ਤੇ ਆਪਾਂ ਚੌਲ ਆ ਜਿਹੜੇ ਉਹਦੇ ਵਿੱਚ ਪਾ ਦਿਆਂਗੇ। ਉਬਾਲ ਆਉਣ ਤੋਂ ਪਹਿਲਾਂ ਹੀ ਤੁਸੀਂ ਚੌਲ ਪਾ ਦੇਣੇ ਆ ਤਾਂ ਕਿ ਜਿਹੜਾ ਦੁੱਧ ਦਾ ਪੂਰਾ ਅਸਰ ਆ ਉਹ ਚੌਲਾਂ ਦੇ ਵਿੱਚ ਤੇ ਦੁੱਧ ਦੇ ਵਿੱਚ ਹੀ ਚੌਲ ਆ ਜਿਹੜੇ ਆਪਣੇ ਫੁੱਲਣ। ਤੇ ਆਪਾਂ ਇਹਨੂੰ ਥੋੜ੍ਹੀ ਥੋੜ੍ਹੀ ਮੱਠੀ ਮੱਠੀ ਅੱਗ 'ਤੇ ਪਕਾ ਲੈਣਾ ਜੀ ਆਪਣੇ ਚੌਲਾਂ ਨੂੰ। ਤੇ ਆਪਾਂ ਫਲੇਵਰ ਲਈ 3-4 ਇਲਾਇਚੀਆਂ ਕੁੱਟ ਕੇ ਇਹਦੇ ਵਿੱਚ ਪਾ ਦਿਆਂਗੇ। ਪਾਊਡਰ ਤਾਂ ਹੈ ਨਹੀਂ ਸੀਗਾ ਆਪਣੇ ਕੋਲ ਇਲਾਇਚੀਆਂ ਦਾ, ਤਾਂ ਕਰਕੇ ਆਪਾਂ ਇਲਾਇਚੀਆਂ ਕੁੱਟ ਕੇ ਪਾ ਦਿੱਤੀਆਂ ਇਹ। ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਖੀਰ ਹੁੰਦੀ ਹੈ ਜੀ, ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ, ਆਪਣੇ ਤਰੀਕੇ ਨਾਲ ਖੀਰ ਬਣਾ ਕੇ ਦੇਖਿਓ। ਵੈਸੇ ਖੀਰ ਤਾਂ ਆਪਣੀਆਂ ਸਾਰੀਆਂ ਭੈਣਾਂ ਬੈਸਟ ਹੀ ਬਣਾਉਂਦੀਆਂ ਹੁੰਦੀਆਂ ਏ, ਬਟ ਜਿਹੜਾ ਤਰੀਕਾ ਆਪਣਾ ਥੋੜ੍ਹਾ ਅਲੱਗ-ਅਲੱਗ ਹੋ ਸਕਦਾ ਹੈ। ਤੇ ਮੇਰੀਆਂ ਸਾਰੀਆਂ ਭੈਣਾਂ ਹੀ ਰਸੋਈ ਦੇ ਕੰਮ ਦੇ ਵਿੱਚ, recipe ਦੇ ਵਿੱਚ ਐਕਸਪਰਟ ਹੁੰਦੀਆਂ ਏ। ਇਹ ਕੋਈ ਜ਼ਿਆਦਾ ਵੱਡੀ ਗੱਲ ਨਹੀਂ, ਸਾਰੀਆਂ ਭੈਣਾਂ ਨੂੰ ਆਉਂਦੀਆਂ ਹੁੰਦੀਆਂ ਖੀਰ ਬਣਾਉਣੀ, ਪਰ ਥੋੜ੍ਹੀ ਜਿਹੀ ਆਪਾਂ ਅਲੱਗ ਤਰੀਕੇ ਨਾਲ ਬਣਾਈ ਆ। ਤੇ ਆਪਾਂ ਇਲਾਇਚੀਆਂ ਵੀ ਵਿੱਚ ਪਾ ਤੀਆਂ ਸੀਗੀਆਂ ਹਨਾ, ਤੇ ਇਹਨੂੰ ਥੋੜ੍ਹੀ ਥੋੜ੍ਹੀ ਅੱਗ 'ਤੇ ਆਪਾਂ ਪਕਾਉਂਦੇ ਰਹਿਣਾ ਆਪਣੀ ਖੀਰ ਨੂੰ। ਬਿਲਕੁਲ ਥੋੜ੍ਹੀ ਥੋੜ੍ਹੀ ਅੱਗ 'ਤੇ ਪਕਾਇਓ ਤੁਸੀਂ ਇਹਨੂੰ। ਤੇ ਹੁਣ ਆਪਾਂ ਮਿੱਠਾ ਨਹੀਂ ਪਾਇਆ ਇਹਦੇ ਵਿੱਚ ਹਜੇ, ਤੇ ਆਪਾਂ ਥੋੜ੍ਹਾ ਜਿਹਾ ਮਿੱਠਾ ਲਿਆ, ਅੱਧੀ ਕੌਲੀ ਤੋਂ ਵੀ ਘੱਟ ਆ ਖੰਡ, ਕਿਉਂਕਿ ਅਸੀਂ ਮਿੱਠਾ ਜ਼ਿਆਦਾ ਪਸੰਦ ਨਹੀਂ ਕਰਦੇ। ਤੇ ਹੁਣ ਇਹਦੇ ਵਿੱਚ ਨਾ 2 ਚਮਚੇ ਵੱਡੇ ਇੱਕ ਤੁਸੀਂ ਪੁੜੀ ਜਿਹੜੀ ਸੁੱਕੇ ਦੁੱਧ ਦੀ ਲੈ ਲਓ ਤੇ ਇਹਨਾਂ ਨੂੰ ਖੰਡ ਨੂੰ ਤੇ ਸੁੱਕੇ ਦੁੱਧ ਨੂੰ ਪੀਸ ਲਿਓ ਇੱਕ ਵਾਰੀ। ਇਵੇਂ ਤਰ੍ਹਾਂ ਨਾ ਪਾਊਡਰ ਜਿਹਾ ਬਣਾ ਲੈਣਾ, ਬਣ ਜੂਗਾ ਇਹਨਾਂ ਦਾ। ਤੇ ਇਹ ਤੋਂ ਬਾਅਦ ਨਾ ਫਿਰ ਆਪਾਂ ਇਹਦੇ ਵਿੱਚ ਦੁੱਧ ਪਾ ਕੇ ਅੱਧੀ ਕੁ ਪਿਆਲੀ ਤੇ ਫਿਰ ਆਪਾਂ ਇਹਨਾਂ ਨੂੰ ਫੇਰ ਗ੍ਰਾਈਂਡ ਕਰਾਂਗੇ। ਇੱਕ ਤਰ੍ਹਾਂ ਨਾਲ ਇਹ ਬਹੁਤ ਹੀ ਜ਼ਿਆਦਾ ਟੇਸਟੀ ਜਿਹਾ ਖੋਏ ਦਾ ਸਵਾਦ ਆਊਗਾ ਖੀਰ ਦੇ ਵਿੱਚੋਂ। ਤੇ ਹੁਣ ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਆਪਣੀ ਖੀਰ ਦੇ ਵਿੱਚ ਪਾ ਦਿਆਂਗੇ। ਤੇ ਖੀਰ ਆ ਜਿਹੜੀ ਆਪਣੀ ਲਗਭਗ ਬਣ ਹੀ ਚੁੱਕੀ ਆ। ਤੇ 5-7 ਮਿੰਟ ਬਿਲਕੁਲ ਹੀ ਸਲੋ ਸਲੋ ਅੱਗ 'ਤੇ ਆਪਾਂ ਇਹਨੂੰ ਹੋਰ ਪਕਾ ਲਾਂਗੇ।
ਸਹਿਜੇ ਸਹਿਜੇ ਬਣਦੀ ਹੈ ਖੀਰ ਤਾਂ ਸਵਾਦ ਆਪਣੀ, ਜੇ ਬਾਹਲੀ ਅੱਗ 'ਤੇ ਬਣਾਵਾਂਗੇ ਤਾਂ ਉਹ ਉਨੀ ਟੇਸਟ ਨਹੀਂ ਬਣਦੀ। ਤੇ ਆਪਾਂ ਇਹਨੂੰ ਢੱਕ ਕੇ ਪਕਾ ਲਿਆ ਤੇ ਹੁਣ ਇਹਨੇ ਗਾੜ੍ਹੀ ਹੋ ਜਾਣਾ ਹੈ ਆਪੇ। ਤੇ ਡਰਾਈ ਫਰੂਟ ਆਪਾਂ ਇਹਦੇ ਵਿੱਚ ਪਾ ਦਿਆਂਗੇ, ਜ਼ਿਆਦਾ ਨਹੀਂ ਪਾਏ ਆਪਾਂ, ਬਦਾਮ ਆ ਸੱਚ ਸੌਰੀ, ਕਾਜੂ ਤੇ ਦਾਖਾਂ ਹੀ ਪਾਈਆਂ। ਤੇ ਆਪਾਂ ਆਪਣੀ ਖੀਰ ਨੂੰ ਥੋੜ੍ਹੀ ਥੋੜ੍ਹੀ ਅੱਗ 'ਤੇ ਬਣਾਇਆ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਈ ਆਪਣੀ ਖੀਰ। ਤੇ ਗਾੜ੍ਹੀ ਹੋਰ ਵੀ ਹੋ ਜਾਣਾ, ਕਿਉਂਕਿ ਜਦੋਂ ਆਪਾਂ ਇਹਨੂੰ ਢੱਕ ਕੇ ਰੱਖ ਦਿਆਂਗੇ ਅੱਧਾ ਪੌਣਾ ਘੰਟਾ, ਤੇ ਜਿਹੜਾ ਦੁੱਧ ਆ ਬਿਲਕੁਲ ਇਹਦੇ ਵਿੱਚ ਰਲ ਜਾਣਾ ਤੇ ਭੋਰਾ ਵੀ ਦੁੱਧ ਨਹੀਂ ਰਹਿਣਾ ਇਹਦੇ ਵਿੱਚ, ਬਿਲਕੁਲ ਗਾੜ੍ਹੀ ਗਾੜ੍ਹੀ ਖੀਰ ਬਣ ਕੇ ਆਪਣੀ ਤਿਆਰ ਹੋਊਗੀ। ਤੇ ਤੁਸੀਂ ਇਹਨੂੰ ਢੱਕ ਕੇ ਰੱਖ ਦਿਓ ਅੱਧਾ ਪੌਣਾ ਘੰਟਾ ਲਈ, ਫਿਰ ਆਪਾਂ ਤੁਹਾਨੂੰ ਦਿਖਾਉਣੇ ਆ। ਘੰਟੇ ਬਾਅਦ ਆਪਾਂ ਆਪਣੀ ਖੀਰ ਨੂੰ ਚੈੱਕ ਕੀਤਾ ਤੇ ਬਿਲਕੁਲ ਗਾੜ੍ਹੀ ਹੋ ਗਈ ਹੈ ਜੀ ਇਹ ਬਣ ਕੇ। ਸਾਰਾ ਦੁੱਧ ਸੀ ਇਹਦੇ ਵਿੱਚ ਸੋਖਿਆ ਗਿਆ ਤੇ ਬਿਲਕੁਲ ਉਹਦੇ ਵਿੱਚ ਅੱਡ ਦੁੱਧ ਦੁੱਧ ਕੁਛ ਨਹੀਂ ਦੀਂਹਦਾ, ਸਾਰੀਆਂ ਚੀਜ਼ਾਂ ਆਪਣੀਆਂ ਇੱਕ ਜਾਨ ਹੋ ਗਈਆਂ। ਬਹੁਤ ਹੀ ਜ਼ਿਆਦਾ ਟੇਸਟੀ ਤੇ ਗਾੜ੍ਹੀ ਜਿਹੀ ਖੀਰ ਬਣ ਕੇ ਤਿਆਰ ਹੋਈ ਆ। ਆਪਣੇ ਤਰੀਕੇ ਨਾਲ ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ ਜੀ। ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਪੱਕਾ ਕਰ ਦਿਓ ਜੀ। ਤੇ ਆਪਾਂ ਨੂੰ ਸਪੋਰਟ ਕਰਨ ਲਈ ਸਾਰੇ ਭੈਣ ਭਰਾਵਾਂ ਦਾ ਧੰਨਵਾਦ। ਤੇ ਮਿਲਦੇ ਆ ਤੁਹਾਨੂੰ ਇੱਕ ਹੋਰ ਨਵੀਂ recipe ਤੇ ਵੀਡੀਓ ਦੇ ਨਾਲ। ਉਦੋਂ ਤੱਕ ਸਾਰੀਆਂ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।